ਸਤਿ ਸ੍ਰੀ ਅਕਾਲ। ਬ੍ਰੇਕਿੰਗ ਨਿਊਜ਼ ਆ ਰਹੀ ਆ। ਇਸ time Secretary of State Marco Rubio ਹੁਣਾਂ ਨੇ ਹੁਣੇ-ਹੁਣੇ ਇੱਕ ਪਾਲਿਸੀ ਚੇਂਜ ਕੀਤੀ ਆ ਵਰਕਰ ਵੀਜ਼ਾਸ ਨੂੰ ਲੈ ਕੇ ਤੇ ਕਮਰਸ਼ੀਅਲ ਟਰੱਕ ਡਰਾਈਵਰਸ ਨੂੰ ਜਿਹੜਾ ਉਹ ਲੈ ਕੇ। ਅ, ਇਸ ਦੇ ਨਾਲ ਇੰਡਸਟਰੀ ਦੇ ਵਿੱਚ ਵੱਡਾ ਅਸਰ ਪੈ ਸਕਦਾ ਹੈ। ਸੋ ਉਹਨਾਂ ਦਾ ਬਿਆਨ ਜੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਦਿਖਾਵਾਂ ਤਾਂ ਸੈਕਟਰੀ ਮਾਰਕੋ ਰੂਬੀਓ ਨੇ ਕਿਹਾ ਵੀ ਇਫੈਕਟਿਵ ਇਮੀਡੀਏਟਲੀ, ਬਿਲਕੁਲ ਹੁਣੇ ਤੋਂ ਹੀ ਅ, ਜਿਹੜੇ ਵਰਕਰ ਵੀਜ਼ੇ ਦਿੱਤੇ ਜਾਂਦੇ ਆ ਕਮਰਸ਼ੀਅਲ ਟਰੱਕ ਡਰਾਈਵਰਸ ਨੂੰ, ਉਹਨਾਂ ਉੱਤੇ ਉਹਨਾਂ ਨੇ ਰੋਕ ਲਾ ਦਿੱਤੀ, ਉਹਨਾਂ ਨੂੰ ਪੌਜ਼ ਕਰ ਦਿੱਤਾ ਆ। ਕਾਰਨ ਉਹਨਾਂ ਨੇ ਦਿੱਤਾ ਵੀ ਕਹਿੰਦੇ ਵੀ ਬਹੁਤ ਜ਼ਿਆਦਾ ਫੋਰਨ ਡਰਾਈਵਰਸ, ਬਾਹਰਲੇ ਮੁਲਕ ਦੇ ਜਿਹੜੇ ਡਰਾਈਵਰਸ ਆ, ਉਹ ਇੱਥੇ ਟਰੈਕਟਰ ਟ੍ਰੇਲਰ ਚਲਾ ਰਹੇ ਨੇ, ਟਰੱਕ ਚਲਾ ਰਹੇ ਨੇ, ਜਿਹਦੇ ਕਰਕੇ ਅਮਰੀਕਨ ਜ਼ਿੰਦਗੀਆਂ ਨੂੰ ਖਤਰਾ ਬਣਿਆ ਪਿਆ ਆ ਤੇ ਜਿਹੜੀਆਂ ਅਮਰੀਕਨ ਟਰੱਕਰਸ ਆ, ਉਹਨਾਂ ਦੀ ਜਿਹੜੀ ਰੋਜ਼ੀ ਰੋਟੀ ਆ, ਉਹਨਾਂ ਉੱਤੇ ਲੱਤ ਵੱਜਦੀ ਆ, ਅੰਡਰਕਟ ਜਿਹੜੀ ਉਹ ਹੁੰਦੀ ਆ। ਕੀ ਵਰਕਰ ਵੀਜ਼ਾ ਤੇ ਵਰਕ ਪਰਮਿਟ ਸੇਮ ਥਿੰਗ ਹੋਊਗੀ? ਕੀ ਉਹਨਾਂ ਦੇ ਉੱਤੇ ਵੀ ਅਸਰ ਪਊਗਾ? ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਲੈਰਿਟੀ ਆਊਗੀ। ਕਈ ਜਣੇ ਵਰਕਰ ਵੀਜ਼ਾ ਤੇ ਵਰਕ ਪਰਮਿਟ ਨੂੰ ਡਿਫਰੈਂਟ ਤੌਰ ਦੇ ਉੱਤੇ ਅ, ਜਿਹੜਾ ਉਹ ਦੇਖਦੇ ਆ, ਡਿਫਰੈਂਸ ਤਾਂ ਹੁੰਦਾ ਆ। ਕੀ ਇਹ ਉਹਨਾਂ ਲੋਕਾਂ ਦੇ ਉੱਤੇ ਵੀ ਅਸਰ ਪਊਗਾ ਪਊਗਾ ਖਾਸ ਕਰਕੇ ਜਿਹੜੇ ਆਪਣੀ ਕਮਿਊਨਿਟੀ ਦੇ ਜਿਹੜੇ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਹੋਲਡਰ ਜਿਨ੍ਹਾਂ ਦੇ ਵਰਕ ਪਰਮਿਟ ਆ? ਇਹ ਦੇਖਣ ਵਾਲੀ ਗੱਲ ਰਹੂਗੀ। ਪਰ ਮਾਰਕੋ ਰੂਬੀਓ ਹੁਣਾਂ ਨੇ ਕਮਰਸ਼ੀਅਲ ਟਰੱਕ ਡਰਾਈਵਰਸ ਜਿਨ੍ਹਾਂ ਨੂੰ ਵਰਕਰ ਵੀਜ਼ਾ ਇਸ਼ੂ ਕੀਤੇ ਜਾਂਦੇ ਆ, ਉਹਨਾਂ ਉੱਤੇ ਪੂਰਨ ਰੋਕ ਲਗਾ ਦਿੱਤੀ ਆ।